ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ, ਹਰਿਆਣਾ। ਅੱਜ ਦੀ ਵੀਡੀਓ 'ਚ ਦਿਖਾਵਾਂਗੇ ਆਪਾਂ ਚਾਰ ਝੋਟੀਆਂ, ਦੋ ਦਿਖਾਵਾਂਗੇ ਤੋਕੜ ਗੱਭਣ ਫੁੱਲ ਸਾਈਜ਼ 'ਚ ਤੇ ਦੋ ਦਿਖਾਵਾਂਗੇ ਤਾਜ਼ੀਆਂ, ਇੱਕ ਪਹਿਲੇ ਸੂਏ ਤੇ ਇੱਕ ਦੂਜੇ ਸੂਏ। ਝੋਟੀਆਂ ਤੁਹਾਨੂੰ ਚਾਰੀ ਕੂੰਜ ਵਰਗੀਆਂ ਦਿਖਾ ਦੂੰਗਾ, ਇੱਕੋ ਜੀਆਂ, ਇੱਕੋ ਨਾਲ ਦੀਆਂ ਸਾਰੀਆਂ, ਤੇ ਕੁਆਲਿਟੀ ਹੋਊਗੀ ਬਿਲਕੁਲ ਟੌਪ। ਆਪਾਂ ਬਾਈ ਕਾਲੇ ਕੋਲੇ ਪਹੁੰਚੇ ਹਾਂ, ਰੈਗੂਲਰ ਇਸ ਘਰ ਦੇ ਵਿੱਚ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਕੰਮ ਹੈਗਾ ਬਾਈ ਦਾ ਸਾਫ ਸੁਥਰਾ ਤੇ ਚੱਲਦਾ ਵੀ ਵਧੀਆ ਮਾਲਕ ਦੇ ਦਇਆ ਨਾਲ, ਹਨਾ? ਹੋਰ ਕਾਲੇ ਕਿਵੇਂ ਆ?
ਹਾਂ ਠੀਕ ਹੈ ਬਾਈ, ਬਹੁਤ ਵਧੀਆ GuRi ਬਾਈ, ਐਨ ਚੜ੍ਹਦੀ ਕਲਾ ਚ ਹੈ, ਬਹੁਤ ਵਧੀਆ ਚੱਲ ਰਿਹਾ।
ਚੜ੍ਹਦੀ ਕਲਾ? ਕਿਵੇਂ ਚੱਲ ਰਿਹਾ ਵੀਡੀਓ ਦਾ ਕੰਮ? ਜਿਹੜੀਆਂ ਆਪਾਂ ਪਹਿਲਾਂ live ਪਾਇਆ ਜਾਂ ਵਿਕਿਆ ਮਾਲ, ਠੀਕ ਹੈ ਗੱਲ ਆ।
ਪਹਿਲਾਂ ਪਾਈਆਂ ਵਧੀਆ ਮਾਲ ਵਿਕਿਆ। ਹਾਂ ਐਨ ਵਧੀਆ,
ਸਾਫ ਸੁਥਰਾ ਮਾਲ ਹੀ ਵੇਚਣ ਦੀ ਮੇਰੀ ਕੋਸ਼ਿਸ਼ ਹੁੰਦੀ ਆ ਵੀ ਜੇ ਬਾਈ ਮੈਂ ਅਗੜਾ ਤਗੜਾ ਮਾਲ ਪਾਉਂਗਾ ਉਹ ਮੇਰੇ ਹਿਸਾਬ ਨਾਲ ਨਹੀਂ ਵਿਕਦਾ, ਠੀਕ ਹੈ ਗੱਲ।
ਨਹੀਂ ਵਿਕਦਾ ਹੈਗਾ, ਸਾਫ ਮਾਲ ਤੇ ਭਾਅ ਜਾਇਜ਼।
ਹਾਂ, ਸਾਫ ਚੀਜ਼ ਵਿਕੂ ਤੇ ਭਾਅ ਵੀ ਜਾਇਜ਼ ਵਿਕੂਗਾ। ਤੇ ਬਾਕੀ ਗੱਲਬਾਤ ਫਿਰ ਆਹ ਝੋਟੀ ਤੋਂ ਕਰ ਲੈਣਾ ਸ਼ੁਰੂ, ਹਨਾ?
ਹਾਂਜੀ ਹਾਂ ਹਾਂ,
ਆਏ ਤੇ ਮਾਰ ਦੇ ਲੈ, ਪਹਿਲਾਂ ਤਾਂ ਇਹਦਾ ਕੱਦੇ ਦਿਖਾ ਦੇ ਗੈਰੀ ਓਏ, ਆਹ ਕੱਦੇ ਬਹੁਤ ਵੱਡਾ ਝੋਟੀ ਦਾ। ਸੂਆ ਕਾਲੇ ਦਾ ਕਿਹੜਾ?
ਸੂਆ ਦੂਜਾ ਹੈ GuRi, ਦੰਦਾਂ ਚ ਛਿੱਗੀ ਹੋਈ ਹੈ, ਦੰਦ ਨਹੀਂ ਪੂਰੇ ਕਰੇ
ਸੂਆ ਦੂਜਾ, ਦੰਦਾਂ 'ਚ ਹੈਗੀ ਆ ਛੇ ਦੰਦ। ਇੱਥੋਂ ਦੀ ਆਰਡਰ ਕੁਆਲਿਟੀ ਦਿਖਾ ਦੇ ਪਹਿਲਾਂ ਇੱਥੋਂ। ਕੱਦ ਆ ਗਿਆ ਫੁੱਲ ਵੱਡਾ ਤੇ ਸ਼ਕੀਨ ਆ ਗਈ ਫੁੱਲ।
ਹਜੇ, ਤਿੰਨ ਦਿਨ ਹੋਏ ਨੇ GuRi ਸੂਈ ਨੂੰ,
ਇੱਥੋਂ ਨਾੜੂਆ ਵੀ ਦਿਖਾ ਦੇ ਬੱਚੇ ਦਾ ਵਿਊ ਕਰਕੇ ਨਾਲ ਹੈ। ਤਿੰਨਾਂ ਦਿਨਾਂ ਦੀ ਸੂਈ ਥੱਲੇ ਬੌਲਾ ਹੁਣ ਕਿੰਨਾ ਹੋਊ ਕਾਲੇ?
ਦਸ ਦਸ ਕਿਲੋ ਤਿਆਰ ਕਰ ਗਈ ਹੁਣ ਬੋਲਾ ਲੱਕੜ।
ਦਸ ਕਿਲੋ ਦੇਖ ਲਾ।
ਹਾਂਜੀ, ਬਾਹਾ ਆਪਣਾ ਜਿਹੜਾ ਵੀ ਮਾਲ ਵਿਕਿਆ GuRi ਆਪਾਂ ਦੇਣਦਾਰ ਹੈ ਜੀ ਦੇ ਵਿਕੇ ਹੋਏ ਮਾਲ ਤੱਕ ਵੀ।
ਹਾਂਜੀ ਠੀਕ ਹੈ, ਵੀ ਜੇ ਕੋਈ ਖੋਟ ਮੱਠ ਨਿਕਲਿਆ ਵੇ ਆ।
ਹਾਂ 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 ਹਾਂ, ਇੱਕ ਹੋਰ ਦੇਖ, ਜੈਡ ਬਲੈਕ ਪਿਓਰ murha ਚ ਹੈ।
ਇੱਥੋਂ ਗੈਰੀ ਪਛਾਣ ਹੋ ਕੇ ਦਿਖਾ ਦੇ ਸਾਰੀ ਝੋਟੀ। ਇੱਥੋਂ ਫੇਸ ਕੁਆਲਿਟੀ ਤੇ ਆ ਗਈ murha ਦੇ ਵਿੱਚ। ਖਰੀਦ ਬਾਈ ਹੋਰਾਂ ਦੀ ਹਰਿਆਣੇ ਦੀ ਹੁੰਦੀ ਆ, ਹਰਿਆਣਾ ਨੇੜੇ ਲੱਗ ਗਿਆ।
ਹਾਂ
ਤਾਂ ਤੋਰ ਦੋ ਬਾਈ ਖੋਲ ਕੇ, ਇੱਕ ਵਾਰੀ ਤੁਰਦੀ ਦੀ ਜੱਜਮੈਂਟ ਕਰਾ ਦਾਂਗੇ। ਹੋ ਜਾ ਇਹਨੂੰ ਐ ਨੂੰ ਤੋਰੂਗਾ ਬਾਈ। ਇੱਥੋਂ ਦਿਖਾ ਦੀ ਗੈਰੀ ਐਨ ਸਮਾਰ ਕੇ ਹਰੇਕ ਪੱਖ ਤੋਂ। ਸੂਆ ਦੂਜਾ, ਦੰਦਾਂ 'ਚ ਛੇ ਦੰਦ, ਤਿੰਨ ਦਿਨ ਸੂਈ ਨੂੰ ਹੋ ਗਏ ਤੇ ਦਸ ਕਿਲੋ ਬੋਲਾ ਬਾਈ ਕਹਿੰਦਾ ਹਾਜ਼ਰ ਹੈ। ਉਹ ਤੁਸੀਂ ਡੰਗ ਦੋ ਡੰਗ ਬਾਈ ਕੋਲੇ ਚੋ ਕੇ ਲੈ ਕੇ ਜਾਇਓ,
ਚੋ ਕੇ ਵੀਰੇ ਬਦਲਣ ਵਾਲਾ ਹੀ ਕੰਮ ਹੈ। ਆਪਾਂ ਉਹ ਨਹੀਂ, ਜਿਵੇਂ ਥੱਲੋਂ ਆਰਡਰ ਦੇਖ ਕੇ ਆਪਾਂ ਤੇਰਾਂ ਵੀ ਚੌਦਾਂ ਵੀ ਕਹਿ ਸਕਦੇ ਹਾਂ, ਪਰ ਉਹ ਨਹੀਂ ਆਪਾਂ ਨੇ ਹਲੇ ਵੀ।
ਠੀਕ ਆ ਗੱਲ। ਇੱਕ ਗੱਲ ਹੋਰ ਦੱਸਦਾ ਨਾ, ਝੋਟੀ 'ਚ ਸਫਾਈਆਂ ਵੀ ਫੁੱਲ ਨੇ ਹਰੇਕ ਪੱਖ ਤੋਂ, ਸਾਫ਼ ਵੀ ਝੋਟੀ ਫੁੱਲ ਆ, ਹੱਥ ਵੀ ਨਹੀਂ ਧਰਾਉਂਦੀ ਕਿਤੋਂ, ਪੂੰਛ ਤੋਂ ਲਾ ਕੇ ਪੈਰ ਦੇ ਖੁਰ ਤੋਂ ਲਾ ਕੇ ਬਾਡੀ ਤੋਂ ਲਾ ਕੇ ਸਿੰਘ ਦੀ ਕੁਆਲਿਟੀ।
ਸਿੰਘ ਵੀ GuRi ਰੀਜਨਲ ਹੈ, ਰੀਜਨਲ ਸਿੰਘ ਹੈ, ਪੂਰਾ ਰੀਜਨਲ ਸਿੰਘ ਹੈ GuRi, ਇਹਨਾਂ ਕੋਈ ਹਾਲ ਤੱਕ ਟੱਚ ਵੀ ਨਹੀਂ ਹੋਇਆ, ਚਕੀਨ ਪੂਰੀ ਹੈ, ਜੈਡ ਬਲੈਕ ਪੂਰੀ ਹੈ, murha ਚ ਹੈ ਪੂਰੀ ਸੌ ਦੀ ਸੌ, ਕੋਈ ਸਾਬਤ ਨਹੀਂ ਕਰ ਸਕਦਾ ਇਹਨੂੰ।
ਇੱਥੇ ਇੱਥੇ ਰੋਕੀ ਬਾਈ ਮਾੜੀ ਜੀ, ਇੱਥੋਂ ਦਿਖਾ ਦੇ ਇਹਨੂੰ। ਸ਼ਕੀ ਸ਼ਕੀਨ ਸ਼ਕੀਨ ਵੀ ਫੁੱਲ ਆ ਗਈ। ਹਾਂ ਅੱਲਾ ਚੱਲ ਬਾਈ, ਹਾਂ ਦਵਾ ਦੇ ਗੇੜਾ ਇਹਨੂੰ। ਆ ਇਧਰਲੇ ਬੰਨੇ ਦੀ ਲੈ ਜਾ, ਕੇਰਾਂ ਕੇਰਾਂ ਹੋਰ ਤੋੜ ਦਿਆ ਇਹਨੂੰ। ਸੂਆ ਦੂਜਾ, ਦੰਦਾਂ 'ਚ ਛੇ ਦੰਦ, ਕੱਦ ਵੀ ਚੰਗਾ, ਸ਼ਕੀਨ ਵੀ ਲੋੜਿਆ ਨਹੀਂ। ਬੋਝ ਕੇ ਤੋੜ ਦੇ, ਬੋਝ ਕੇ, ਕੋਈ ਗੱਲ ਨਹੀਂ, ਬੱਚੇ ਕਰਕੇ ਕਰੂਗੀ ਥੋੜਾ ਜਿਹਾ।
ਬੱਚੇ ਕਰਕੇ ਕਰਦੀ ਹੈ।
ਚਬਾਈ ਦੀ ਕਿਵੇਂ ਕਾਲੇ?
ਚਬਾਈ ਜਿਹੋ ਜਿਹਾ ਥਾਣਾ GuRi ਲੱਗਿਆ, ਇਹੋ ਜਿਹਾ ਚੋਣ ਹੈ, ਜਿਵੇਂ ਨਾ ਮੰਡੀ 'ਚ ਵਪਾਰੀ ਆਪਣੇ ਕਹਿੰਦੇ ਦਲਾਲ ਵੀ ਸਿਗਰਟਾਂ ਵਾਲਾ ਚੋਣ ਹੈ, ਮੋਟਾ ਮੋਟਾ ਉਹ ਚੋਣ ਹੈ।
ਹਾਂਜੀ ਹਾਂਜੀ ਠੀਕ, ਉਹ ਗੱਲਬਾਤ ਆ। ਬਾਈ ਕਹਿੰਦਾ ਦੁੱਧ ਕਾਲੇ ਕਿੰਨਾ ਕੁ ਪਾ ਸਕਦੇ ਤੇਰੇ ਆਈਡੀਆ?
ਹਾਂ ਦੁੱਧ ਵੀਰੇ ਸੋਲਾਂ ਸਤਾਰਾਂ ਕਿਲੋ ਦੁੱਧ ਦੀ ਐਵਰੇਜ ਝੋਟੀ ਦੀ, ਜਿਵੇਂ ਚੱਲੀ ਹੈ ਦੁੱਧ ਸਟਾਰਟਿੰਗ 'ਚ।
ਆ ਲੈ ਚੱਲ ਇਹਨੂੰ, ਠੀਕ ਆ ਗੱਲ।
ਹਾਂ
ਆ ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਕਹਿੰਦਾ ਪਾ ਸਕਦੀ ਆ, ਕਿਉਂਕਿ ਅੱਜ ਤਿੰਨ ਦਿਨਾਂ ਦੀ ਸੂਈ ਥੱਲੇ ਦਸ ਕਿਲੋ ਬੋਲਾ ਇਹਦੇ ਥੱਲੇ ਹਾਜ਼ਰ ਆ।
ਤਿੰਨ ਦਿਨਾਂ ਦੀ ਹੈ। ਆਪਾਂ GuRi ਉਹ ਹਾਂ, ਜੇ ਕਿਸੇ ਨੇ ਨਾ live ਵੀ ਚਵਾਣੀ ਹੋਈ, ਆਪਾਂ ਜਿੰਨਾ ਹੈਗਾ ਉਹਨਾਂ ਚਵਾ ਵਧਣ ਤੇ ਹੈ ਰੋਜ਼ ਦੇ ਵਾਂਗੂ।
ਜਿੰਨੇ ਕ ਪਸ਼ੂ ਬਾਈ ਦੇ ਘਰੋਂ ਦਿਖਾਵਾਂਗੇ, ਬਾਈ ਕਹਿੰਦਾ ਜਾਣਕਾਰੀ ਦੇਊਂਗਾ ਜੈਨੂਅਨ, ਚਾਹੇ ਵੀਡੀਓ ਕਾਲ ਤੇ ਦੋ ਟਾਈਮ ਚਵਾ ਕੇ ਫੇਰ ਲੈ ਜਿਓ, ਹਰੇਕ ਚੀਜ਼ ਦੀ ਤਸੱਲੀ ਮਿਲੂਗੀ।
ਚਵਾ ਕੇ ਲੈ ਫੇਰ ਲੈ ਜੀ।
ਜਾਂ ਚਮੜਾ ਆ ਗਿਆ ਬਿਲਕੁਲ ਬਰੀਕ ਜਮਾ।
ਜਿਹੜਾ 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 ਬਾਈ ਨਜ਼ਦੀਕ ਵਾਲਾ ਉਹ ਚਾਹੇ ਘਰੇ ਆ ਕੇ ਚੋਲੇ।
ਠੀਕ ਹੈ ਗੱਲ, ਤਸੱਲੀਆਂ ਕਰਾ ਕੇ ਦੇਵਾਂਗੇ।
ਹਾਂ, ਤਸੱਲੀਆਂ ਕਰਾ ਕੇ ਤੋਰਾਂਗੇ GuRi।
ਠੀਕ ਹੈ ਗੱਲ।
ਆਪਾਂ ਇਹ ਝੋਟੀ ਨੂੰ ਜਿਵੇਂ ਆਰਡਰ ਊਡਰ ਦੇਖ ਕੇ ਹੁਣ ਤੇਰਾਂ ਵੀ ਕਹਦੇ, ਬਾਰਾਂ ਵੀ ਕਹਦੇ, ਉਹ ਵੀ ਚੱਲੂਗਾ।
ਹਾਂਜੀ ਹਾਂਜੀ, ਉਹ ਔਖਾ ਹੋਇਆ ਨਾ ਫਿਰ ਜਦੋਂ ਬੰਦਾ ਚੋਣ ਬਹਿਦਾ ਹਨਾ।
ਹਾਂ, ਵੀ ਆਪਾਂ ਕਹਤਾ ਵੀ ਅੱਜ ਹੈ। ਹਾਂ, ਪਰ ਝੋਟੀ ਦਾ ਰਿਕਾਰਡ ਪਿਛਲਾ ਚੰਗਾ ਰਿਹਾ ਔਰ ਦੁੱਧ ਹੁਣ ਵੀ ਦੂਜੇ ਸੂਏ ਹੈ, ਸੋਲਾਂ ਸਤਾਰਾਂ ਕਿਲੋ ਦੁੱਧ ਦੇਣਾ ਝੋਟੀ ਨੇ।
ਠੀਕ ਹੈ ਗੱਲ। ਤੇ ਇੱਥੋਂ ਗਹਿਰੀ ਉੱਤੋਂ ਉੱਤੋਂ ਬਾਡੀ ਦਿਖਾ ਦੀ, ਇੱਥੋਂ ਕਰੀ ਐ। ਹਾਂ, ਇੱਥੋਂ ਉੱਤੇ ਤੋਂ ਬਾਡੀ ਬਾਡੀ ਚ ਬਾਡੀ ਚੈੱਕ ਕਰਾਣੀ, ਚੜਾਈ ਵਾਲੀ ਬਾਡੀ ਆ ਗਈ ਤੇ ਚਮੜਾ ਆ ਗਿਆ ਜਮਾ ਬਰੀਕ ਬਰੀਕ ਚਮੜੇ ਚ ਆ ਗਈ। ਇਹਦਾ ਰੇਟ ਕੀ ਰਹੂਗਾ ਕਾਲੇ?
ਇਹਦਾ ਰੇਟ ਆਪਾਂ ਜਮੀ ਜੈਨੂਅਨ ਡੇਢ ਲੱਖ ਦੀ ਝੋਟੀ ਦੇਣੀ ਹੈ।
ਡੇਢ ਦੀ ਮਾਨਤਾਨ ਹੋ ਜੂ।
ਹਾਂ, ਮਾਨਤਾ ਵਾਲੀ ਕੰਮ ਹੋਊਗਾ ਵੀ ਲੰਬਾ ਬਾਹਲਾ ਕੰਮ ਨਹੀਂ ਹੋਣਾ।
ਠੀਕ ਆ ਗੱਲ।
ਹਾਂ
ਆ ਰਿੰਗ ਕਰਦੇ ਇਹਦੀ ਬੰਦ, ਮਾਨਤਾਨ ਇਹ ਚ ਹੋ ਜੂਗਾ, ਜਿਆਦੇ ਲੰਬਾ ਚੌੜਾ ਸਿਸਟਮ ਨਹੀਂ ਬਾਈ ਕਹਿੰਦਾ ਹੈਗਾ।
ਹੂੰ
ਤੇ ਦਸ ਕਿਲੋ ਬੋਲਾ, ਡੰਗ ਦੋ ਡੰਗ ਲੈ ਜਾਓ ਚੋ ਕੇ। ਬੱਚਾ ਕੀ ਆ ਗਿਆ ਨਾਲ ਇਹਦੇ?
ਕੱਟਾ ਹੈ ਮਗਰ।
ਨਾਲ ਇਹਦੇ ਮੇਲ ਕਾਫ। ਤੇ ਹੁਣ ਮਾਰਦੇ ਆ ਦੋ ਨੰਬਰ ਵਾਲੀ ਝੋਟੀ ਤੇ, ਹੋ ਜਾ ਸਾਈਡ ਨੂੰ। ਕੱਦ ਘਾਟੇ ਦਾ ਵੀ ਫੁੱਲ ਵੱਡਾ ਆ ਗਿਆ। ਇਹ ਥੋੜੀ ਲਾਲੀ ਜੀ ਤੇ ਆ ਗਈ।
ਇਹ ਇਹ ਪਹਿ ਇਹ ਲਾਲੀ ਚ ਬਈ ਆਪਾਂ ਤੈਨੂੰ ਸਹੀ ਗੱਲ ਦੇ ਕਹਿ ਕੇ ਵੇਚਾਂਗੇ।
ਤੋਰੀ ਬਾਈ ਖੋਲ ਕੇ
ਇਹ ਰਿਸ਼ਤੇਦਾਰਾਂ ਝੋਟੀ ਵੇਚਣ ਵਾਸਤੇ ਆਈ ਹੈ GuRi।
ਰਿਸ਼ਤੇਦਾਰਾਂ 'ਚ।
ਇਹਨੂੰ ਆਪਾਂ ਕਹਿ ਦਈਏ ਵੀ ਹਰਿਆਣੇ ਚੋਂ ਆਈ ਹੈ, ਆਪਾਂ ਉਹ ਨਹੀਂ ਚੀਜ਼ ਕਹਿ ਕੇ ਵੇਚਣੀ।
ਠੀਕ ਹੈ, ਠੀਕ ਹੈ ਗੱਲ।
ਹਾਂ, ਝੋਟੀ ਚਾਰ ਦੰਦ ਹੈ ਹਲੇ ਮੂੰਹੋਂ, ਪਹਿਲਾਂ ਝੋਟੀ ਹੈ, ਦਸ ਕਿਲੋ ਦੁੱਧ ਹੁਣ ਤਿਆਰ ਹੈ।
ਠੀਕ ਹੈ ਜੀ।
ਇਹ ਅੱਠ ਨੌ ਅੱਠ ਨੌ ਦਿਨਾਂ ਦੀ ਸੂਈ ਹੈ।
ਦੰਦਾਂ 'ਚ ਆ ਗਈ, ਦੰਦਾਂ 'ਚ ਆ ਗਈ ਚਾਰ ਦੰਦ। ਕੱਦ ਇਹਦਾ ਵੀ ਫੁੱਲ ਵੱਡਾ ਆ ਗਿਆ, ਕਿਉਂਕਿ ਥੋੜਾ ਸ਼ੈੱਡ ਥੱਲੇ ਰਹੀ ਹੋਣ ਕਰਕੇ ਰੰਗ ਲਾਲ ਆ ਨਾ।
ਲਾਲ ਹੈ, ਲਾਲ ਹੈ। ਹਾਂ
ਦੁੱਧ ਹੁਣ ਤਿਆਰ ਕਿੰਨਾ?
ਹਾਂ
ਕਿੰਨਾ ਦੁੱਧ ਰੈਡੀ ਦਾ ਹੁਣ?
ਹੁਣ ਦਸ ਕਿਲੋ ਤਿਆਰ ਹੈ ਥੱਲੇ।
ਦਸ ਕਿਲੋ ਹੁਣ ਹੈਗਾ ਰੈਡੀ ਦਾ, ਦੰਦਾਂ 'ਚ ਚਾਰ ਦੰਦ।
ਹੂੰ ਪਹਿਲਾਂ ਹੈ ਹਲੇ, ਪਹਿਲੇ ਅੱਠ ਸੱਤ ਦਿਨ ਹੋਏ ਨੇ ਸੂਈ ਨੂੰ।
ਦਿਨ ਕਿੰਨਵਾਂ ਸੂਈ ਨੂੰ? ਅੱਠ ਸੱਤ ਦਿਨ। ਬੱਚਾ ਕੀ ਨਾਲ
ਹਾਂ, ਬੱਚਾ ਕੱਟਾ ਹੈ ਮਗਰ ਇਹਦੇ ਵੀ, ਇਹਦੇ ਵੀ ਕੱਟਾ ਹੈ, ਕੱਟੀ ਹੈ ਬਾਈ ਇਹਦੇ ਵਿੱਚੋਂ, ਸੌਰੀ ਉਹਦੇ ਕੱਟਾ ਸੀਗਾ, ਮੇਰਾ ਭੁਲੇਖਾ ਉਹਦੇ।
ਹੈ? ਮੈਂ ਕਹਿਣਾ ਕੱਟੀ ਆ ਨਾ, ਹੈ ਕੱਟੀ ਆ ਨਾਲ ਇਹਦੇ, ਕੱਟਾ ਨਹੀਂ ਹੈਗਾ।
ਹਾਂ,
ਇੱਕ ਗੱਲ ਹੋਰ ਦੱਸ ਦੇਣਾ ਸੱਜਣੋ, ਇਹ ਝੋਟੀ ਵੀ ਫੁੱਲ ਕੱਦ ਵਾਲੀ ਹੈ ਤੇ ਫੁੱਲ ਬਾਡੀ ਵਾਲੀ ਆ। ਇਹ ਅੰਦਰ ਖੜਨ ਕਰਕੇ ਇਹਦਾ ਕਲਰ ਬਾਈ ਲਾਲ ਆ ਗਿਆ ਹਨਾ, ਕਲਰ ਲਾਲੀ ਚ ਆ ਗਿਆ।
ਥੋੜਾ ਲਾਲੀ। ਹਾਂ ਹਾਂ
ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਆਰਡਰ ਦੀ ਸ਼ੇਪ ਵੀ ਬਹੁਤ ਸੋਹਣੀ ਆ। ਆ ਲੈ ਚੱਲ ਬਈ ਇਹਨੂੰ, ਲੈ ਚੱਲ।
ਦੁੱਧ GuRi ਪਹਿਲਾਂ ਇਹ ਝੋਟੀ ਚੌਦਾਂ ਪੰਦਰਾਂ ਪਾ ਦੂਗੇ ਐਤਕੀ,
ਐਤਕੀ ਹੁਣ ਕਿੰਨਾ ਦੱਸਿਆ?
ਹੁਣ ਦਸ ਕਿਲੋ ਹੈ।
ਦਸ ਕਿਲੋ ਹਾਜ਼ਰ, ਚੌਦਾਂ ਦੇ ਗੇੜ ਕਰ ਦੂਗੀ।
ਹਾਂ, ਕਰ ਜੂਗੀ।
ਕਿਹੜੇ ਏਰੀਏ ਦੀ ਆ ਵੈਸੇ?
ਇਹ ਏਰੀਆ ਦਾ ਆਪਣੇ ਏਰੀਏ ਦੀ ਉਹ ਹੈ।
ਠੀਕ ਹੈ,
ਹਾਂ, ਇਹ ਆਪਾਂ ਇਹਨੂੰ ਵੀ ਕਹਦੀਏ ਹਰਿਆਣੇ ਦੀ, ਆਪਣੇ ਏਰੀਏ ਦੇ ਰਿਸ਼ਤੇਦਾਰਾਂ ਨੂੰ ਆਈ ਹੈ ਵੇਚਣ ਵਾਸਤੇ ਝੋਟੀ ਆਈ ਹੈ।
ਠੀਕ ਹੈ ਗੱਲ। ਉਹ ਕੁਆਲਿਟੀ ਝੋਟੀ ਦੀ ਚੰਗੀ ਆ ਹਨਾ, ਕੁਆਲਿਟੀ ਚੰਗੀ ਆ।
ਹਾਂ, ਚੰਗੀ ਹੈ। ਹਾਂ,
ਕੱਦ ਪਹਿਲਣ ਦੇ ਹਿਸਾਬ ਨਾਲ ਫੁੱਲ ਵੱਡਾ ਆ ਗਿਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਅੰਦਰ ਖੜਨ ਹੋਣ ਕਰਕੇ ਲਾਲ ਰੰਗ ਜ਼ਰੂਰ ਹੈ।
ਚਬਾ ਚਬੂ ਬੜਾ ਵਧੀਆ।
ਆ ਜਿਹੜੀ ਬਚੀ ਆ ਉਰਲੇ ਬੰਨੇ ਬਾਈ ਦੇ ਹੈ, ਚੱਲਦੀ ਤਾਂ ਨਹੀਂ?
ਹੂੰ ਇਹਦੇ 'ਚ ਕੁਛ ਆਉਂਦਾ ਨਹੀਂ ਹੈਗਾ, ਆਉਂਦਾ ਨਹੀਂ ਕੁਛ, ਚੱਲਦੀ ਨਹੀਂ ਹੈਗੀ ਨਾ ਇਹ।
ਆ ਦਿਖਾ ਦੀ ਗਹਿਰੀ ਇੱਕ ਵਾਰੀ ਇਧਰਲੇ ਬੰਨੇ ਦੀ ਦਿਖਾ ਦੀ, ਨਾਲ ਇਹਦੇ ਬਚੀ ਆ ਇੱਕ ਛੋਟੀ ਜਿਹੀ, ਪਰ ਉਹ ਬਾਈ ਕਹਿੰਦਾ ਚੱਲਦੀ ਨਹੀਂ ਹੈਗੀ।
ਹਾਂ
ਉਹ ਆਪਾਂ ਤੁਹਾਨੂੰ ਜੱਜਮੈਂਟ ਕਰਾਤੀ, ਦਿਖਾਤੀ, ਬਾਅਦ ਚੋਂ ਕੋਈ ਸੱਜਣ ਆ ਕੇ ਕਹਦੇ ਵੀ ਇਹ ਦਿਖਾਈ ਨਹੀਂ ਹੈ ਨਾ।
ਹੂੰ ਹਾਂ,
ਤੇ ਚੜਾਈ ਇਹਦੀ ਵੀ ਪਿੱਠ ਦੀ ਪੂਰੀ ਆ ਗਈ ਉੱਤੋਂ ਨਾ, ਬਾਡੀ ਦੀ, ਕੱਦ ਵੀ ਫੁੱਲ ਵੱਡਾ।
ਕੱਦ ਪੂਰਾ ਹੈ ਇਹਦਾ।
ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਜਮੀ ਹਾਂ ਨਾ GuRi, ਆਪਾਂ ਜਮੀ ਜੈਨੂਅਨ ਜਿਹਾ ਰੇਟ ਰੱਖਿਆ ਇਹਦਾ ਪਚਾਨਵੇਂ ਹਜ਼ਾਰ, ਜੈਸ ਨੋ ਵਾਲਾ ਕੰਮ।
ਕਿੰਨਾ ਜੀ? ਪਚਾਨਵੇਂ ਹਜ਼ਾਰ ਦੀ।
ਹਾਂ, ਬਸ ਐ ਲਾ ਲੈ ਵੀ ਥੋੜਾ ਮੋਟੀ ਹੈ ਉਹਦਾ ਵੀ ਆਪਾਂ ਰੇਟ ਦਾ GuRi ਜਮੀ ਫਿਕਸ ਪਾਉਣੇ ਨੇ।
ਉਹ ਚ ਮਾਨਤਾਨ ਠੀਕ ਹੈ, ਇਹ ਬਾਈ ਕਹਿੰਦਾ ਦੇ ਦਾਂਗੇ ਪਚਾਨਵੇਂ ਦੀ, ਥੋੜਾ ਬਹੁਤਾ ਮਾਨਤਾਨ ਕਰ ਦਾਂਗੇ। ਕੱਦ ਆ ਗਿਆ ਬਾਈ ਫੁੱਲ ਵੱਡਾ ਤੇ ਦੁੱਧ ਇਸ ਟਾਈਮ ਦਸ ਕਿਲੋ ਦੱਸਿਆ, ਅੱਠਾਂ ਦਸਾਂ ਦਿਨਾਂ ਦੀ ਸੂਈ ਥੱਲੇ।
ਦਸ ਕਿਲੋ ਦੁੱਧ। ਹਾਂ,
ਨਾਲ ਇਹਦੇ ਆ ਗਈ ਬਾਈ ਕੱਟੀ, ਉਸ ਗੱਲ ਦਾ ਧਿਆਨ ਰੱਖਿਓ। ਇਹ ਪਚਾਨਵੇਂ ਚ ਮਾਨਤਾਨ ਥੋੜਾ ਬਹੁਤਾ ਹੋ ਜੂ। ਤੇ ਹੁਣ ਮਾਰਦੇ ਆ ਕੱਟੀ ਦੇ ਧੋਰ ਦੇ ਖੋਲ ਕੇ, ਕੱਦ ਇਹਦਾ ਵੀ ਫੁੱਲ ਵੱਡਾ ਨਾ,
ਮਹਾ ਤੈਨੂੰ ਕਿਹਾ ਸੀ ਵੀ ਤੋਕਣਾ ਦੋਏ ਟੌਪ ਨੇ ਨਾ।
ਹਾਂ ਕੱਦ ਇਹਦਾ ਵੀ ਫੁੱਲ ਵੱਡਾ ਆ ਗਿਆ। ਇਹਦੇ ਨਾਲ ਬੱਚਾ ਕੀ ਆ ਕਾਲੇ?
ਇਹਦੇ ਨਾਲ ਮਗਰ ਕੱਟੀ ਹੈ ਵੀਰੇ ਤੇ ਤਿੰਨ ਤਿੰਨ ਮਹੀਨੇ ਦੀ ਗੱਭਣ।
ਨਾਲ ਹੀ ਦੇਵਾਂਗੇ।
ਹਾਂ, ਬੱਚੇ ਦੀ ਮਿਲਦੀ ਹੈ।
ਅੱਛਾ, ਸੂਆ ਸੂਆ ਦੂਜਾ ਲੱਗਦੀ ਪਹਿਲਣਾ ਵਾਂਗੂ ਹਨਾ।
ਹਾਂ, ਸੂਆ ਦੂਜਾ ਇਹਦਾ। ਹਾਂ ਨਾ, ਸੂਆ ਦੂਜਾ।
ਜਾਤ ਨਸਲ ਫੁੱਲ ਆ ਗਈ ਕੱਟੀ 'ਚ, ਜਾਤ ਬਰੀਡ ਵਾਲੀ ਆ ਤੇਰੀ।
ਹੂੰ
ਨਾਲ ਕੱਟੀ ਆ, ਕੱਟੀ ਵੀ ਨਾਲ ਫਿਰ ਜਮਾ ਟੌਪ ਆ ਨਾ।
ਦੁੱਧ GuRi ਇਹਨੇ ਨਾ ਹੁਣ ਜੇ ਕੋਈ ਐਨ live ਚਵਾਣਾ ਜਾਂ ਚੋਣੀ ਹੈ, ਗਰੰਟੀ ਵਾਲਾ ਕੰਮ ਹੋਊਗਾ, ਦੋ ਟਾਈਮ ਚਵਾ ਦਾਂਗੇ।
ਹਾਂਜੀ,
ਗਿਆਰਾਂ ਕਿਲੋ ਦੁੱਧ ਹੁਣ ਤਿਆਰ ਹੈ, ਤਿੰਨ ਮਹੀਨੇ ਦੀ ਗੱਭਣ ਹੈ।
ਦੋ ਡੰਗ ਤਿੰਨਾਂ ਦੀ ਗੱਬਣ ਪੂਰਿਆਂ ਦੀ, ਸ਼ਕੀਨ ਆ ਗਈ ਫੁੱਲ ਤੇ ਆਰਡਰ ਤੇ ਨਾੜਾਂ ਨੂੜਾਂ ਵੀ ਫੁੱਲ ਆ ਗਈਆਂ।
ਹਾਂ ਹਾਂ ਹਾਂ, ਦਿਖਾ ਦੇ।
ਲਿਆ ਬਾਈ ਇਹਨੂੰ, ਲਿਆ ਲਿਆ ਇਹਨੂੰ ਪਾਣੀ ਫੇਰ ਪਿਆ ਦੀ, ਕੋਈ ਨਹੀਂ ਲਿਆ ਪਾਣੀ ਪੂਣੀ ਤਾਂ ਪਹਿਲਾਂ ਹੀ ਪਿਆ ਕੇ ਰੱਖਿਆ ਕਰੋ ਫਿੱਟ ਕਰਕੇ।
ਹਾਂ,
ਇੱਥੋਂ ਇੱਥੋਂ ਮਾਰਦੇ ਗਰੀ ਫੇਸ ਕੁਆਲਿਟੀ ਦੇ, ਸ਼ਕੀਨ ਫੁੱਲ ਆ ਗਈ। ਇਹ ਕਿਹੜੇ ਏਰੀਏ ਦੀ ਆ?
ਇਹ ਹਰਿਆਣੇ ਦੀ ਹੈ।
ਇਹ ਹਰਿਆਣੇ ਦੀਆਂ ਨੇ।
ਹਾਂ,
ਆ ਲੈ ਚੱਲ ਐਂ ਦੀ ਕੇਰਾਂ ਗੇੜਾ ਹੋਰ ਦਵਾ ਦੇ ਉੱਤੋਂ ਦੀ। ਤੇ ਨਾੜਾਂ ਆਰਡਰ ਤੇ ਫੁੱਲ ਆ ਗਈਆਂ ਤੇ ਨਾਲ ਇਹਦੇ ਆ ਗਈ ਕੱਟੀ
ਤਾਜੀ ਦਾ ਰਿਕਾਰਡ ਰਿਹਾ ਸਤਾਰਾਂ ਕਿਲੋ ਦਿੱਤਾ GuRi ਨੇ ਤਾਜੀ ਨੇ।
ਦੂਜੇ ਸੂਏ।
ਹਾਂ,
ਠੀਕ ਹੈ ਗੱਲ। ਹਾਂ ਲਿਆ ਲਿਆ ਭਾਈ ਲਿਆ, ਬੋਝ ਕੇ ਲਿਆ। ਹਾਂ ਥੋੜਾ ਬੱਚੇ ਕਨੀ ਜਾਊਗੀ ਨਾ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਬੋਝ ਕੇ ਦਵਾ ਦੇ ਗੇੜਾ ਕੇਰਾਂ।
ਬੱਚੇ ਕੱਟੀ ਦਾ ਬਾਲਾ ਕਰਦੀ ਹੈ।
ਇਹਦੇ ਨਾਲ ਜਿਹੜੀ ਕੱਟੀ ਆ, ਕੱਟੀ ਵੀ ਤੁਹਾਨੂੰ ਦਿਖਾਊਂਗਾ ਮੈਂ, ਕੱਟੀ ਵੀ ਫੁੱਲ ਜਾਤ ਕੁਆਲਿਟੀ ਵਾਲੀ ਆ ਗਈ। ਤੇ ਇਹਦਾ ਕੱਦ ਦਾ ਬਾਈ ਕੋਈ ਲੇਖਾ ਹੀ ਨਹੀਂ ਹੈਗਾ। ਇਹਦਾ ਕੱਦ ਮੇਰਾ ਖਿਆਲ ਇੱਧਰਲੀਆਂ ਤੋਂ ਵੀ ਵੱਡਾ ਹੋਊਗਾ, ਜਿਹੜੀਆਂ ਇੱਧਰ ਝੋਟੀਆਂ ਵਿਖਾਈਆਂ। ਆ ਗਈ ਜੈਡ ਬਲੈਕ ਤਕਰੀਬਨ ਹਨਾ।
ਹਾਂ ਵੀਰੇ,
ਆ ਕਮਾਲਾ ਬਾਈ ਇੱਥੋਂ, ਕਮਾਲਾ ਕਮਾਲਾ ਲਿਆ, ਕੋਈ ਗੱਲ ਨਹੀਂ, ਲਿਆ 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 ਲਿਆ, ਬੋਝ ਕੇ ਬੋਝ ਕੇ ਬੋਝ ਕੇ। ਹਾਂ ਤਲਿਆਰੇ ਕਰਕੇ, ਤਲਿਆਰੇ ਨਾਲ ਤਾਂ ਕਾਬੂ ਆ ਜਾਂਦੇ ਥੋੜੇ ਜਿਹੇ, ਇਹਦੇ ਨਾਲ ਐ ਹੁੰਦਾ ਵੀ ਚੱਲ ਸੋਹਣੀ ਲੱਗਦੀ ਆ ਨਾ।
ਨਾਲੇ ਹਾਂ ਕਾਬੂ ਆ ਜਾਂਦੀ ਹੈ। ਹਾਂ ਹਾਂ
ਇੱਥੋਂ ਦਿਖਾ ਦੇ ਰਹੀ ਅਗਲੇ ਬੰਨੇ ਆਰਡਰ ਦੇ ਨੇੜੇ ਲਾ ਕੇ ਨਾੜਾ ਨੂੜਾ। ਇੱਥੋਂ ਲੈ ਚੱਲ ਬਾਈ, ਲੈ ਚੱਲ ਲੈ ਚੱਲ, ਤੋਰੀ ਚੱਲ ਤੋਰੀ ਚੱਲ, ਕੋਈ ਗੱਲ ਨਹੀਂ, ਤੁਰੀ ਜਾਣ ਦੇ ਤੁਰੀ ਜਾਣ ਦੇ, ਘਾਟ ਨਹੀਂ ਹੈਗੀ ਕਿਸੇ ਪਾਸਿਓਂ। ਦੁੱਧ ਬਾਈ ਕਹਿੰਦਾ ਹੈਗਾ ਗਿਆਰਾਂ ਕਿਲੋ ਹਾਜ਼ਰ, ਤਿੰਨ ਮਹੀਨਿਆਂ ਦੀ ਗੱਬਣ, ਚੈੱਕ ਪਾਸ। ਆ ਜਾ ਲਿਆ ਗੈਰੀ ਨੇੜੇ ਉਰੇ ਹੋਏ, ਇੱਥੇ ਇੱਥੇ ਲਾ ਕੇ ਦਿਖਾ ਦੇ ਆਰਡਰ ਦੇ। ਤੇ ਆਹ ਵਾਲੇ ਆਹ ਵਾਲੇ ਪੋਰਸ਼ਨ ਨੂੰ ਆ ਨਾੜਾਂ ਨੂੜਾਂ ਦੇ ਜਾਲੀ ਆ ਗਏ ਪੂਰੇ ਤੇ ਆਰਡਰ ਰੱਖਦੇ ਆ ਪੂਰਾ ਫਿਕਸ। ਹੁਣ ਦਿਖਾ ਦੇ ਅਗਲੇ ਬੰਨਿਓ। ਤੇ ਏਦੂ ਬਾਅਦ ਮਾਰਦੇ ਜਿਹੜੀ ਇਹਦੇ ਨਾਲ ਕੱਟੀ ਆ, ਕੱਟੀ ਤੇ ਮਾਰਦੇ।
GuRi
ਬੱਚਾ ਵੀ ਉਸੇ ਦੀ ਤਕੜਾ ਹੁੰਦਾ ਜਿਹੜੀ ਚੀਜ਼ ਥੱਲੇ ਦੁੱਧ ਹੋਊਗਾ ਮੈਂ ਥੱਲੇ।
ਦੁੱਧ ਹੋਊਗਾ
ਤੇ ਆਹ ਆ ਗਈ ਨਾਲ ਇਹਦੇ ਕੱਟੀ, ਗਿਆਰਾਂ ਕਿਲੋ ਦੁੱਧ ਹਾਜ਼ਰ, ਤਿੰਨ ਮਹੀਨਿਆਂ ਦੀ ਗੱਬਣ, ਚੈੱਕ ਪਾਸ। ਤਾਜੀ ਦਾ ਰਿਕਾਰਡ ਬਾਈ ਕਹਿੰਦਾ ਸਤਾਰਾਂ ਕਿਲੋ ਦਾ।
ਸਤਾਰਾਂ ਕਿਲੋ ਦਾ, ਚੋੜ ਚ ਬਈਆ ਵਧੀਆ
ਹਰਿਆਣੇ ਦੀ ਕੱਟੀ ਆ, ਜਾਤ ਨਸਲ ਕੁਆਲਿਟੀ ਤੁਹਾਨੂੰ ਇਹਦੀ ਦੱਸਦੀ ਆ ਹਰੇਕ ਪੱਖ ਤੋਂ।
ਦੱਸਦੀ ਹੈ।
ਇੱਥੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹਦੇ ਪੈਸੇ ਕਿੰਨੇ ਲਵਾਂਗੇ ਵਾਲੇ?
ਪੈਸੇ GuRi ਇਹਦਾ ਹਾਂ ਨਾ ਇੱਕ ਲੱਖ ਦਸ ਹਜ਼ਾਰ ਰੁਪਏ, ਦਸ ਹਜ਼ਾਰ ਰੁਪਏ ਮਾਨ ਤਾਨ ਕਰ ਦਾਂਗੇ।
ਇੱਕ ਲੱਖ ਤੇ ਦਸ ਹਜ਼ਾਰ ਮਾਨਤਾਨ ਉਹ ਚ ਹੋ। ਠੀਕ ਹੈ ਗੱਲ।
ਹਾਂ
ਤੇ ਹੁਣ ਮਾਰਦੇ ਚਾਰ ਨੰਬਰ ਵਾਲੀ ਤੇ ਤੋਰ ਦੇ ਬਾਈ ਖੋਲ ਕੇ।
ਕੱਦ ਇਹਦਾ ਵੀ ਫੁੱਲ ਆ ਗਿਆ ਨਾ, ਪੀਤੇ ਪੀਤਾ ਲੈ ਕੇ ਗਿਆ ਜੀ ਨਾਲ ਮੈਂ ਕਹਿਣਾ ਹੈ।
ਪੂਰੀ ਡਬਲ ਝੋਟੀ ਹੈ, ਪੀਤਾ ਲੈ ਕੇ। ਹਾਂ ਹਾਂ ਹਾਂ
ਇਹਦੀ ਆਰਡਰ ਕੁਆਲਿਟੀ ਵੀ ਕਰਾ ਦੇ ਚੈੱਕ ਇੱਥੋਂ। ਭੱਜਦੀ ਆ, ਮਾਰਦੀ ਆ ਛਾਲਾਂ ਥੋੜੀਆਂ ਨਾ। ਇਹਦੇ ਨਾਲ ਬੱਚਾ ਕੀ ਆ ਭਾਈ?
ਹੂੰ ਇਹਦੇ ਥੱਲੇ ਵੀ ਕੱਟੀ ਹੈ।
ਇਹਦੇ ਨਾਲ ਵੀ ਕੱਟੀ ਆ ਗਈ ਆ, ਨਾਲ ਇਹਦੇ ਵੀ ਸੱਜਣੋਂ ਕੱਟੀ ਆ ਗਈ।
ਹਾਂ,
ਤੇ ਸਿੰਗ ਇਹਦਾ ਵੀ ਗੋਲ ਆ ਗਿਆ, ਥੋੜਾ ਦੂਰੋਂ ਮੁੜਿਆ ਪਰ ਸ਼ੇਪ ਸਿੰਗਾਂ ਦੀ ਇੱਕੋ ਜਿਹੀ ਆ। ਕੱਦ ਵਿੱਢ ਇਹਦਾ ਵੀ ਫੁੱਲ ਵੱਡਾ ਤੇ ਆਰਡਰ ਦਾ ਸਾਈਜ਼ ਇਹਦਾ ਵੀ ਬਹੁਤ ਸੋਹਣਾ ਆ ਗਿਆ ਕੱਟੀ ਦਾ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਹੈ।
ਇਹ ਕਿੰਨੇ ਟਾਈਮ ਦੀ ਗੱਭਣ ਹੈ?
ਇਹ ਵੀਰੇ GuRi ਪੌਣੇ ਕੁ ਦੋ ਤੇ ਦੋ ਦੇ ਵਿੱਚ ਹੈ, ਯਾਨੀ ਕਿ ਕੱਦ ਕਾਠ ਵੱਡੀ ਝੋਟੀ ਕਰਕੇ ਚੈੱਕ ਨਹੀਂ ਸਮਾਰ ਕੇ ਹੋਈ।
ਅੱਛਾ,
ਯਾਨੀ ਕਿ ਡਾਕਟਰ ਕਹਿੰਦਾ ਵੀ ਹੈ ਤਾਂ ਗੱਭਣੇ ਹੈ, ਵੱਡੀ ਝੋਟੀ ਥੋੜਾ ਜਿਹਾ ਚੈੱਕ ਘੱਟ ਹੁੰਦੀ ਹੈ।
ਠੀਕ ਹੈ, ਠੀਕ ਹੈ ਗੱਲ।
ਤਿੰਨ ਸਾਢੇ ਤਿੰਨ ਤੇ ਤਿੰਨ ਚ ਜਾ ਕੇ ਫਿਰ ਚੈੱਕ ਹੋਊਗੀ ਵੱਡੀ ਝੋਟੀ।
ਇਹਦਾ ਫਿਰ ਕਿਵੇਂ ਕਰਾਂਗੇ ਆਪਾਂ?
ਇਹਦਾ ਜਿਵੇਂ ਜਿਵੇਂ ਕਰਨਾ ਹੋਇਆ ਕਿਸੇ ਨੇ ਸੌਦਾ, ਆਪਾਂ ਉਸ ਢੰਗ ਨਾਲ ਕਰ ਲਾਂਗੇ।
ਫਿਰ ਇਹਦੇ ਤੈਨੂੰ ਦੋ ਸੌਦੇ ਕਰਨੇ ਪੈਣਗੇ।
ਠੀਕ ਹੈ, ਨਹੀਂ ਸੌਦੇ ਤਾਂ ਕਰਾਂਗੇ ਇੱਕੋ ਆਪਾਂ, ਹੈ ਤਾਂ ਝੋਟੀ ਗੱਭਣ ਹੈ।
ਅੱਛਾ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ, ਅਸੀਂ ਵੀ ਦਿਲ ਨਾਲ ਲਿਆਏ ਆ, ਦੋ ਮਹੀਨਿਆਂ ਦੀ ਚੈੱਕ ਨਹੀਂ ਹੋਈ ਝੋਟੀ, ਥੱਲੇ ਕੱਟੀ ਹੈ, ਦੁੱਧ ਦੇ ਥੱਲੇ ਵੀ ਦਸ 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 ਸਾਢੇ ਦਸ ਕਿਲੋ ਹੈਗਾ ਤਿਆਰ ਹੈ।
ਦਸ ਸਾਢੇ ਦਸ ਕਿਲੋ ਹਾਜ਼ਰ।
ਆਹ ਯਾਰ ਦੁੱਧ ਹੈ ਥੱਲੇ, ਤਾਈ ਦਾ ਅਠਾਰਾਂ ਕਿਲੋ ਦਾ ਰਿਕਾਰਡ ਹੈ ਇਹਦਾ।
ਤਾਜੀ ਦਾ ਕੀ ਰਿਕਾਰਡ ਇਹਦਾ? ਠੀਕ ਆ ਜੀ, ਪਰ ਥੱਲਿਓਂ ਸਾਫ਼ ਵਾਲੀ ਆ ਨਾ।
ਹਾਂ ਹਾਂ, ਔਰ ਚੋਣ ਨਾ ਐ ਲਾ ਲੈ ਵੀ ਸਿਗਰਟਾਂ ਵਾਲਾ ਚੋਣ ਹੈ, ਮੋਟਾ ਮੋਟਾ।
ਉਹ ਸਿਗਰਟ ਦਾ ਨਾਂ ਨਾ ਲਿਆ ਕਰੋ, ਉਹਦਾ ਤੰਬਾਕੂ ਆ।
ਨਹੀਂ ਮੋਟਾ ਚੋਣ ਤਾਂ ਉਹਦਾ ਹੀ ਹੋਊਗਾ ਜਿਹੜੀ ਤੇ ਹੈਗਾ।
ਹਾਂ, ਚੀਚੀਆਂ ਵਰਗਾ ਮੋਟਾ ਕਹਿ ਸਕਦੇ ਆਪਾਂ, ਕਿਉਂਕਿ ਆਪਾਂ ਨਸ਼ੇ ਨੂੰ ਪ੍ਰਮੋਟ ਨਹੀਂ ਕਰ ਸਕਦੇ ਵੀਡੀਓ ਰਾਹੀਂ।
ਹਾਂ ਹਾਂ, ਆ ਕਰੀ।
ਤੇ ਆਹ ਨਾਲ ਇਹਦੇ ਆ ਗਈ ਕੱਟੀ ਬਾਈ। ਤੇ ਕੱਦ ਕਾਠ ਇਹ ਝੋਟੀ ਦਾ ਵੀ ਫੁੱਲ ਹੈ। ਤੇ ਬਾਕੀ ਜੇ ਕਿਸੇ ਸੱਜਣ ਕੋਲੇ ਕੋਈ ਐਕਸਪੀਰੀਅੰਸ ਵਾਲਾ, ਤਜਰਬੇ ਵਾਲਾ ਡਾਕਟਰ ਹੋਇਆ, ਉਹਦਾ ਨਾਲ ਲਿਆ ਕੇ ਲੈ ਜਿਓ, ਨਿਆ ਨਾਲ ਲਿਆ ਕੇ ਚੈੱਕ ਕਰਾ ਕੇ ਲੈ ਜਿਓ।
ਹਾਂ, ਨਾਲ ਲੈ ਕੇ ਚੈੱਕ ਕਰਾ ਦੂੰਗਾ।
ਇਹਦੀ ਚਬਾਈ ਕਿਵੇਂ ਆ ਕਾਲੇ?
GuRi ਡਾਕਟਰ ਆਪਾਂ ਵੀ ਤਜਰਬੇ ਵਾਲਾ ਲੈ ਕੇ ਤੇ ਭੈਣ ਡਾਕਟਰ ਆਪਾਂ ਵੀ ਤਜਰਬੇ ਵਾਲਾ ਲੈ ਕੇ ਤੇ ਉਹਨੇ ਖਾਲੀ ਨਹੀਂ ਸਾਬਤ ਕਰੀ, ਕਹਿੰਦਾ ਹੈ ਤਾਂ ਗੱਭਣ ਪਰ ਅਸੀਂ ਗਰੰਟੀ ਨਹੀਂ ਦਿੰਦੇ ਆਪਾਂ।
ਫੁੱਲ ਫੋਕੀ ਹੈ। ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ,
ਆਪਾਂ ਇਹਦੇ ਪੈਸੇ ਕਿੰਨੇ ਲਵਾਂਗੇ ਅੱਜ?
ਪੈਸੇ ਦਾ ਇੱਕ ਲੱਖ ਪੰਜ ਹਜ਼ਾਰ ਲੈਣੇ।
ਇੱਕ ਪੰਜ ਹੈਗੀ ਤਕਰੀਬਨ ਗੱਭਣੀ ਹੈ।
ਹਾਂ ਹਾਂ, ਗੱਭਣਾ ਤਕਰੀਬਨ।
ਠੀਕ ਹੈ ਗੱਲ।
ਹਾਂ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ
ਨੰਬਰ ਬੋਲ ਦੇ ਤੇਰਾ। ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ ਹੈਗਾ ਬਾਈ ਦਾ ਨੰਬਰ, ਸੰਪਰਕ ਬਾਈ ਨਾਲ ਕਰ ਲਿਓ।
ਤਰਾਨਵੇਂ।
ਪਿੰਡ ਹੈਗਾ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ, ਹਰਿਆਣਾ। ਇਹਨਾਂ ਚਾਰੇ ਝੋਟੀਆਂ ਚੋਂ ਜਿਹੜੀ ਵੀ ਪਸੰਦ ਆਊਗੀ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।